ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਸਾਹਮਣੇ ਆ ਰਹੀ ਹੈ ਜੀ ਧੂਰੀ ਤੋਂ। ਜਿਵੇਂ ਕਿ ਪੰਜਾਬ ਭਰ ਵਿੱਚ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ, ਉਸੇ ਤਰ੍ਹਾਂ ਧੂਰੀ ਵਿਖੇ ਵੀ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਯੋਗ ਅਗਵਾਈ ਹੇਠ ਕੱਢਿਆ ਗਿਆ, ਜੋ ਕਿ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਵਾਪਸ ਪਰਤਿਆ। ਸਿੱਖ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਵਿੱਚ ਸ਼ਾਮਿਲ ਹੋ ਸਿੱਖ ਇਤਿਹਾਸ ਨੂੰ ਸੁਣਨ ਦੇ ਨਾਲ-ਨਾਲ ਬੜੀ ਸਰਧਾ ਭਾਵਨਾ ਨਾਲ ਸੇਵਾ ਵੀ ਕੀਤੀ। ਇਸ ਮੌਕੇ ਰਾਗੀ ਸਿੰਘਾਂ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਉੱਥੇ ਹੀ ਵੱਖ-ਵੱਖ ਗੱਤਕਾ ਪਾਰਟੀਆਂ ਵੱਲੋਂ ਵੀ ਸ਼ਸਤਰ ਵਿੱਦਿਆ ਦੇ ਜੌਹਰ ਦਿਖਾ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਤੋਂ ਇਲਾਵਾ ਵੱਖ-ਵੱਖ ਧਾਰਮਿਕ, ਸਮਾਜਿਕ ਤੇ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਗੁਰੂ ਸਾਹਿਬ ਅਤੇ ਪੰਜ ਪਿਆਰਿਆਂ ਦਾ ਸਨਮਾਨ ਕੀਤਾ ਗਿਆ। ਜਿੱਥੇ ਕਿ ਧੂਰੀ ਵਾਸੀਆਂ ਵੱਲੋਂ ਸੰਗਤਾਂ ਲਈ ਵੱਖ-ਵੱਖ ਪੜਾਵਾਂ ਤੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ, ਉੱਥੇ ਹੀ ਗਊ ਧਾਮ charitable trust step on society Dhuri ਵੱਲੋਂ ਫਲਦਾਰ ਅਤੇ ਸ਼ਾਨਦਾਰ ਬੂਟਿਆਂ ਦਾ ਲੰਗਰ ਲਗਾਇਆ ਗਿਆ। ਆਓ ਦੇਖਦੇ ਹਾਂ ਧੂਰੀ ਤੋਂ ਪੱਤਰਕਾਰ ਹਰਬੰਸ ਸਿੰਘ ਅਤੇ ਸੋਹਣ ਲਾਲ ਨੰਦਵਾਲ ਦੀ ਵਿਸ਼ੇਸ਼ ਰਿਪੋਰਟ।
ਮੱਥਾ ਟੇਕਾਂਗੇ।
ਫਿਰ ਮਾੜਾ
ਠੀਕ ਆ ਕੇ
ਆਇਓ ਲਵੇ ਆਇਓ ਅੰਕਲ ਥੋੜੀ।
ਅੱਜ ਦਸ਼ਮੇਸ਼ ਨਗਰ ਗੁਰਦੁਆਰਾ ਕਲਗੀਧਰ ਸਾਹਿਬ ਵੱਲੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਯਾਦ 'ਚ ਨਗਰ ਕੀਰਤਨ ਕੀਤਾ ਜਾ ਰਿਹਾ।
ਸਾਡਾ ਵੀਰ ਰਾਜੂ
ਸਾਹਿਬਜ਼ਾਦਿਆਂ ਦੀ ਯਾਦ ਕਿਤੇ ਲੰਗਰਾਂ
ਉਹ ਵੀ ਆਪਣਾ ਸਨਮਾਨ ਲੈਣ ਰਾਜੂ ਜੀ।
ਕਿਤੇ ਨਗਰ ਕੀਰਤਨ ਕੱਢ ਕੇ ਜਾ ਰਹੀ ਹੈ। ਬਹੁਤ ਸਾਰੀ ਸੰਗਤ ਫਤਿਹਗੜ੍ਹ ਸਾਹਿਬ ਜਾ ਕੇ ਉਹਨਾਂ ਪ੍ਰਤੀ ਆਪਣੀ ਸ਼ਰਧਾ ਭੇਟ ਕਰ ਰਹੀ ਹੈ। ਉਹਨਾਂ ਦੀ ਮਹਾਨ ਕੁਰਬਾਨੀ ਨੂੰ ਸਜਦਾ ਕਰਨ ਲਈ ਸਾਨੂੰ ਉਹਨਾਂ ਦੇ ਜੋ ਪਾਚਨ ਨੇ ਸਾਨੂੰ ਸੁਨੇਹਾ ਦੇ ਕੇ ਗਏ ਨੇ, ਉਹ ਤੇ ਚੱਲਣ ਦੀ ਲੋੜ ਆ। ਉਹਨਾਂ ਦੀ ਯਾਦ ਵੱਡੇ ਪੱਧਰ ਤੇ ਜਿੱਥੇ ਭਾਰਤ ਸਰਕਾਰ ਨੇ ਮਨਾਈ ਆ, ਉੱਥੇ ਪੰਜਾਬ ਦੇ ਹਰ ਪਿੰਡ ਵਿੱਚ ਮਨਾਈ ਜਾ ਰਹੀ ਆ। ਮੈਂ ਦਸ਼ਮੇਸ਼ ਨਗਰ ਵਾਲਿਆਂ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਪੰਚਾਇਤੀ ਗੁਰਦੁਆਰਾ ਸਾਹਿਬ ਵੱਲੋਂ, ਮਿੰਟੂ ਜੀ ਵੱਲੋਂ ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਨੂੰ ਜੀ ਆਇਆਂ ਆਖਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਲਵਾਨ ਸਾਹਿਬ, ਭਾਰਤ ਸਰਕਾਰ ਨੇ ਬਾਲ ਦਿਵਸ ਮਨਾਉਣਾ ਸ਼ੁਰੂ ਕੀਤਾ, ਇਹਦਾ ਕਿੰਨਾ ਕੁ ਵਧੀਆ ਸੰਦੇਸ਼ ਜਾ ਰਿਹਾ ਸੰਸਾਰ ਭਰ 'ਚ? ਪਹਿਲੀ ਵਾਰ ਇਹ ਕਦਮ ਚੁੱਕਿਆ ਗਿਆ।
ਜਿਹੜੀ ਚੰਗੀ ਗੱਲ ਆ ਭਾਰਤ ਸਰਕਾਰ ਦੀ, ਅਸੀਂ ਉਹਦੀ ਸ਼ਲਾਘਾ ਕਰਦੇ ਹਾਂ। ਇਹ ਤਾਂ ਬਹੁਤ ਚਿਰ ਪਹਿਲਾਂ ਹੋਣਾ ਚਾਹੀਦੀ ਸੀ। ਉਹਨਾਂ ਦੀ ਜਿਹੜੀ ਕੁਰਬਾਨੀਆਂ ਕੇਵਲ ਸਿੱਖਾਂ ਲਈ ਨਹੀਂ, ਸਮੁੱਚੇ ਭਾਰਤ ਲਈ ਆ।
ਪੁਲਿਸ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਧੂਰੀ ਦੀ ਸਾਧ ਸੰਗਤ, ਖਾਸ ਕਰਕੇ ਦਸ਼ਮੇਸ਼ ਨਗਰ ਦੇ ਵਿੱਚੋਂ ਜਿਹੜੇ ਨੌਜਵਾਨਾਂ ਨੇ ਉਪਰਾਲਾ ਕਰਕੇ ਅੱਜ ਨਗਰ ਕੀਰਤਨ ਕੱਢਿਆ, ਕਿਉਂਕਿ ਅੱਜ ਜਿਹੜੇ ਆਹ ਦਿਨ ਨੇ, ਇਹ ਸ਼ਹੀਦੀਆਂ ਦੇ ਦਿਨ ਨੇ। ਇਹਦੇ ਵਿੱਚ ਸਾਡੇ ਬਹੁਤ ਹੀ ਅ, ਸ- ਸਿੱਖ ਅ, ਇਤਿਹਾਸ ਦਾ ਜੋ ਵਿਰਸਾ ਜੁੜਿਆ ਹੋਇਆ ਇਹਨਾਂ ਦਿਨਾਂ ਦੇ ਨਾਲ। ਇੱਥੇ ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦੇ ਇਹਨਾਂ ਦਿਨਾਂ 'ਚ ਸ਼ਹੀਦ ਹੋਏ, ਮਾਤਾ ਗੁਜਰੀ ਗੁਜਰੀ ਜੀ, ਔਰ ਪੂਰੇ ਪੰਜਾਬ ਦੇ ਕੀ ਪੂਰੇ ਦੁਨੀਆ ਦੇ ਸਿੱਖ ਤੇ ਜੋ ਵੀ ਲੋਕ ਹੈ, ਪੰਜਾਬੀ ਨੇ ਉਹ ਇਸ ਨੂੰ ਬੜੇ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਉਂਦੇ ਨੇ। ਅੱਜ ਸਮੁੱਚੀ ਸੰਗਤ ਦੇਖੋ ਕਿੱਡੇ, ਕਿਉਂਕਿ ਹਰ ਦੇ ਮਨ ਦੇ ਵਿੱਚ ਬੜਾ ਅੱਜ ਵਿਰਾਗ ਹੈ ਕਿ ਐਡੇ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦੇ ਕੇ ਜੋ ਸਿੱਖ ਇਤਿਹਾਸ ਰਚਿਆ। ਸਾਨੂੰ ਮੈਂ ਬੇਨਤੀ ਕਰਦਾ ਸਾਡੀ ਸਮੁੱਚੇ ਸਾਥੀਆਂ ਨੂੰ, ਕੌਮ ਨੂੰ, ਕਿ ਸਾਨੂੰ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ। ਜਿੱਥੇ ਅਸੀਂ ਉਹਨਾਂ ਦੇ ਦਿਹਾੜੇ ਮਨਾਉਂਦੇ ਆ, ਸਾਨੂੰ ਉਹ ਜੋ ਅਸੂਲ ਜਾਂ ਸਿਧਾਂਤ ਦੱਸ ਕੇ ਗਏ ਨੇ ਉਹਨਾਂ ਤੇ ਪਹਿਰਾ ਦੇ ਕੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ।
ਸਮਾਜ ਨੂੰ ਮਿੰਟੂ ਜੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਿੰਦੂ ਸਿੱਖ ਏਕਤਾ ਜੋ ਸਾਡੇ ਨਾਲ ਰਲ ਕੇ ਸਾਰੇ ਸਮਾਜ ਦੀ ਸੇਵਾ ਕਰਦੇ ਹਨ, ਜੋ ਸਿੱਖ ਸਿੱਖਾਂ ਪ੍ਰਤੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਉਹ ਕੇਵਲ ਸਿੱਖਾਂ ਲਈ ਹੀ ਨਹੀਂ, ਹਰ ਸਮਾਜ ਵਰਗ ਦੇ ਜਿੰਨੇ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਨੇ ਜਾਂ ਬਾਹਰ ਵਸਦੇ ਨੇ, ਸਾਰਿਆਂ ਨੂੰ ਇਸ ਇਤਿਹਾਸ ਬਾਰੇ ਪਤਾ ਹੈ। ਤਾਂ ਸਾਰੇ ਗੁਰੂ ਸਾਹਿਬ ਦੇ ਜੋ ਆਹ ਸ਼ਹੀਦੀ ਦਿਹਾੜੇ ਨੇ, ਬਹੁਤ ਹੀ ਧੂਮ ਤੇ ਬੜੀ ਸ਼ਰਧਾ ਨਾਲ ਉਹ ਮਨਾ ਰਹੇ ਨੇ ਤੇ ਲੋਕ ਫਤਿਹਗੜ੍ਹ ਸਾਹਿਬ, ਸਰਹੰਦ ਤੇ ਹੋਰ ਜਿੰਨੇ ਧਾਰਮਿਕ ਸੰਸਥਾਵਾਂ ਜਾਂ ਜਿੰਨੇ ਗੁਰਦੁਆਰਾ ਸਾਹਿਬ ਨੇ, ਸੰਗਤਾਂ ਉੱਥੇ ਜਾ ਕੇ ਦਰਸ਼ਨ ਕਰ ਰਹੀਆਂ ਹਨ। ਤੇ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਯੂਥ ਜਿਹੜੇ ਦਸ਼ਮੇਸ਼ ਨਗਰ ਤੋਂ ਗੁਰਦੁਆਰਾ ਸਾਹਿਬ ਬਾਬਾ ਫਤਿਹ ਸਿੰਘ ਯੂਥ ਕਲੱਬ ਵਾਲਿਆਂ ਦਾ, ਜੋ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਸੰਗਤ ਇਕੱਠੀ ਕਰਕੇ ਪੰਜ ਪਿਆਰਿਆਂ ਦੀ ਅਗਵਾਈ ਜੋ ਨਗਰ ਕੀਰਤਨ ਨਿਕਲਦਾ ਹੈ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਉਹ ਹਰ ਹਰ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੈ, ਇਸ ਪੜਾਅ ਤੇ ਪਹੁੰਚਦਾ ਹੈ ਤੇ ਇਸ ਪੜਾਅ ਤੇ ਉਹਨਾਂ ਵਾਸਤੇ ਗੁਰੂ ਦੇ ਲੰਗਰ ਸਜਾ ਕੇ ਹਾਜ਼ਰ ਕੀਤੇ ਜਾਂਦੇ ਹਨ ਤੇ ਗੁਰੂ ਸੰਗਤਾਂ ਬੜੇ ਪਿਆਰ ਤੇ ਸ਼ਾਨ ਨਾਲ ਲੰਗਰ ਛਕ ਕੇ ਚਾਲੇ ਪਾਉਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗੜਾ ਸਾਹਿਬ, ਮੈਸੇਜ ਕੀ ਦੇਣਾ ਚਾਹੁੰਦੇ ਹੋ ਬੱਚ- ਨੌਜਵਾਨਾਂ ਨੂੰ, ਕੀ ਮੈਸੇਜ ਹੈ?
ਦੇਖੋ ਜੀ, ਆਹ ਦਿਨ ਬੜਾ ਯਾਦਗਾਰੀ ਦਿਨ ਆ, ਕਿਉਂਕਿ ਗੁਰੂ ਸਾਹਿਬ ਦੇ ਸਾਰੇ ਪਰਿਵਾਰ ਨੇ ਸ਼ਹਾਦਤ ਦਿੱਤੀ ਸੀ। ਤੇ ਮੈਂ ਤਾਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਹੱਸਦਾ ਵਸਦਾ ਰਹੇ ਤੇ ਖੁਸ਼ਹਾਲ ਰਹੇ ਤੇ ਪੰਜਾਬ ਦੇ ਲੋਕ ਏਕੇ ਦੇ ਵਿੱਚ ਰਹਿਣ।
ਧੰਨਵਾਦ।
ਮਾੜਾ ਉੱਚੀ ਬੋਲੋ, ਉੱਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਦੀਪ ਸਿੰਘ, ਬਤੌਰ ਪ੍ਰਧਾਨ ਬਾਬਾ ਫਤਿਹ ਸਿੰਘ ਯੂਥ ਕਲੱਬ ਧੂਰੀ ਅਤੇ ਬਤੌਰ ਐਡਵੋਕੇਟ ਧੂਰੀ ਪ੍ਰੈਕਟਿਸ ਕਰ ਰਿਹਾ ਹਾਂ। ਅਸੀਂ ਹਰ ਸਾਲ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਜੋੜ ਮੇਲੇ ਸਮਰਪਿਤ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਸਜਾਉਂਦੇ ਹਾਂ, ਜੋ ਅੱਜ ਵੀ ਸਜਾ ਰਹੇ ਹਾਂ। ਸਤਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਨਗਰ ਕੀਰਤਨ ਦੀ ਸਾਡੀ ਪੂਰੀ ਤਿਆਰੀ ਆ ਜੀ, ਜੋ ਸਾਰੇ ਸ਼ਹਿਰ ਧੂਰੀ ਵਿੱਚੋਂ ਦੀ ਹੁੰਦਾ ਹੋਇਆ ਸ਼ਾਮ ਨੂੰ ਕਰੀਬ ਛੇ ਵਜੇ ਧੂਰੀ ਸ਼ਹਿਰ ਦੁਬਾਰਾ ਦਸ਼ਮੇਸ਼ ਨਗਰ ਗੁਰੂ ਘਰ ਦੁਬਾਰਾ ਪਹੁੰਚੇਗਾ। ਇਹਦੇ ਬਾਬਤ ਅਸੀਂ ਸਹਿਜ ਪਾਠ ਆਰੰਭ ਕਰਾਏ ਸੀ, ਜਿਨ੍ਹਾਂ ਦੇ ਅਸੀਂ ਕੱਲ੍ਹ ਭੋਗ ਪਾਏ ਹੋਏ ਭੋਗ ਪਾਏ ਹਨ ਅਤੇ ਸਾਡੇ ਗੁਰੂ ਘਰ ਪੂਰਾ ਲੰਗਰ ਵਰਤ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਚੱਲ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸੰਗਤ ਸਾਰੀ ਪਿੱਛੇ ਆ ਜਾਓ, ਬੇਨਤੀ ਹੈ ਜੀ, ਆ ਜਾਓ ਸਾਰੇ ਪਿੱਛੇ। ਭਲਵਾਨ ਸਾਹਿਬ।
ਲੰਗਰ ਵਰਤਾਉਣ ਵਾਲੇ ਵੀਰਾਂ ਨੂੰ ਬੇਨਤੀ ਹੈ, ਸਾਹਮਣੇ ਵੀ ਲੰਗਰ ਛਕਾਓ ਜੀ ਇੱਧਰ ਪਿੱਛੇ। ਸਾਡੇ ਪ੍ਰਧਾਨ ਸਾਹਿਬ।